कभी ये रिस्ता आ रहा है? हाँ जी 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 हा� बीएसएफ ਵੱਲੋਂ ਆਈ ਇਨਫਰਮੇਸ਼ਨ ਤੇ ਬੇਸ ਤੇ ਐਸਐਸਪੀ ਸਰਦਸਿੰਦਰ ਸਿੰਘ ਜੀ ਦੀ ਡਾਇਰੈਕਸ਼ਨ ਤੇ ਇੱਕ ਸਾਂਝਾ ਆਪਰੇਸ਼ਨ ਕਰਕੇ ਪਿੰਡ ਲੋਪੋਕੇ ਦਾ ਬਲਵਿੰਦਰ ਸਿੰਘ ਤੇ ਬਲਦੇਵ ਸਿੰਘ ਵਾਸੀਆਂ ਕੱਕੜ थाना ਲੋਪੋਕੇ ਦੇ ਘਰੇ ਰੇਡ ਕੀਤਾ ਗਿਆ ਸੀ ਤੇ ਇੱਕ ਇਨਫਰਮੇਸ਼ਨ ਸੀਗੀ ਵੀ ਇਹ ਲੋਕ ਪਾਕਿਸਤਾਨ ਤੋਂ ਡਰੱਗ ਲਿਆ ਕੇ ਤੇ ਉਹਨੂੰ ਸੇਲ ਕਰਕੇ ਤੇ ਉਹਦੀ ਮਨੀ ਜਿਹੜੀ ਹੈ ਉਹ ਹਵਾਲਾ ਰਾਸੀ ਚ ਕਨਵਰਟ ਕਰ ਦਿੰਦੇ ਜਿਸ ਦੇ ਆਧਾਰ ਤੇ ਇਹਨਾਂ ਦੇ ਪਿੰਡ ਰੇਡ ਕੀਤਾ ਸੀਗਾ ਜਿੱਥੋਂ ਤਿੰਨ ਬੈਗ ਪੈਸਿਆਂ ਦੇ ਮਿਲੇ ਇੰਡੀਅਨ ਕਰੰਸੀ ਦੇ ਮਿਲੇ ਜੋ ਕਾਊਂਟਿੰਗ ਮਸ਼ੀਨ ਮਨੀ ਕਾਊਂਟਿੰਗ ਮਸ਼ੀਨ ਅਰੇਂਜਮੈਂਟ ਕਰਕੇ ਇਹ ਪੈਸਾ ਗਿਨੇਆ ਗਿਆ ਜੋ ਗਿਣਨ ਤੋਂ ਬਾਅਦ ਇਹ ਪੈਸਾ ਤਕਰੀਬਨ 1 ਕਰੋੜ 97 ਲੱਖ 14650 ਰੁਪਏ ਜਿਹੜੇ ਹੈ ਬਣੇ ਸੀ ਜਿਨ੍ਹਾਂ ਨੂੰ ਕਸਟਡੀ ਪੁਲਿਸ ਚ ਲਿਆ ਗਿਆ ਤੇ ਇਹਨਾਂ ਦੇ ਪੈਸੇ ਕਿੱਥੋਂ ਕਿੱਥੋਂ ਕੀ ਕੀ ਲਿੰਕ ਨੇ ਉਸ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਫਾਰਵਰਡ ਤੇ ਬੈਕਵਰਡ ਲਿੰਕ ਦੀ ਵੀ ਇਨਵੈਸਟੀਗੇਸ਼ਨ ਹੋ ਰਹੀ ਹੈ ਇਸ ਤੋਂ ਇਲਾਵਾ ਇਹਨਾਂ ਦੇ ਦੋ ਬੇਟੇ ਨੇ ਜਿਹੜੇ ਦੋਵੇਂ ਆਲਰੇਡੀ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਨੇ ਤੇ ਜਿਨ੍ਹਾਂ ਤੇ ਵੀ ਅਲੱਗ-ਅਲੱਗ ਐਨਡੀਪੀਐਸ ਐਕਟ ਕੇਸ ਰਜਿਸਟਰਡ ਨੇ ਇੱਕ ਦਾ ਨਾਮ ਹੈ ਹਰਪੇਜ ਸਿੰਘ ਤੇ ਦੂਸਰੇ ਦਾ ਨਾਮ ਹੈ ਗੁਰਪੇਸ ਤੇ ਇਹਨਾਂ ਤੋਂ ਉਸ ਤੋਂ ਇਲਾਵਾ ਪੰਜ ਮੋਬਾਈਲ ਤੇ ਇੱਕ ਲੈਪਟਾਪ ਜਿਹੜਾ ਹੈਗਾ ਰਿਕਵਰ ਕੀਤਾ ਗਿਆ ਹੈ ਜਦ ਕੀ ਪੈਸਾ ਆਇਆ ਕਿ ਕਿਥੋਂ ਤੋਂ ਇਹੇ ਡਰੱਗ ਮੰਨੀ ਹੈ ਜੀ ਜਿਹੜੀ ਇੱਧਰ ਡਰੱਗ ਆ ਜਾਂਦੀ ਹੈ ਉਹਨੂੰ ਸੇਲ ਕਰਕੇ ਉਸ ਤੋਂ ਜਿਹੜਾ ਇਕੱਠਾ ਕੀਤਾ ਗਿਆ ਪੈਸਾ ਇਹ ਉਹ ਚੀਜ਼ ਹੈ ਫਿਰ ਹਵਾਲਾ ਦੀ ਗੱਲ ਕੀਤੀ ਹਵਾਲਾ ਕਿਵੇਂ ਕਰਉਂ ਜੀ ਹਵਾਲਾ ਜਿਹੜਾ ਬੰਦਿਆਂ ਨੂੰ ਇਹਨਾਂ ਨੇ ਸਮਗਲਰਾਂ ਨੂੰ ਪੈਸਾ ਦੇਣਾ ਹੁੰਦਾ ਇਹ ਉਹਨੂੰ ਪਹਿਲਾਂ ਆਪਣੇ ਡਰੱਗ ਨੂੰ ਸੇਲ ਕਰਕੇ ਫਿਰ ਅੱਗੇ ਉਹਨਾਂ ਨੂੰ ਟ੍ਰਾਂਸਫਰ ਕਰ ਦਿੰਦੇ ਸਰ ਸਹੀ ਜੀ ਕਿਸੇ ਸਾਰੇ ਇਹ ਜਿਹੜੀ ਇਹ ਤਾਂ ਕਮਿਸ਼ਨਰ ਕੋਲ ਉਹਨੂੰ ਕਿਸੇ ਸਰ ਆ ਦੇਖਣ ਤੇ ਬੜੇ بڑے ਘਰ ਦੇ ਲੱਗਦੇ ਆ بڑے ਲਿਖੇ ਵੀ ਨਹੀਂ ਲੱਗਦੇ ਇਹਨੇ ਇਸੇ ਚੀਜ਼ ਦੀ ਹੀ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਇਹ ਕਿਹੜਾ ਮੈਥਡ ਯੂਜ਼ ਕਰਦੇ ਸੀ ਭੇਜਣ ਦਾ ਕਿੰਨੇ ਸਮਾਂ ਤੋਂ ਐਕਟਿਵ ਹੈਗੇ ਨੇ ਬਲੇ ਇਹ ਵੀ ਇਨਵੈਸਟੀਗੇਸ਼ਨ ਦਾ ਜੇ ਚੱਲ ਰਿਹਾ ਕਿਉਂਕਿ ਅਰੈਸਟ ਕੀਤੇ ਨੇ ਥੋੜੇ ਚਿਰ ਪਹਿਲਾਂ ਹੀ ਤੇ ਇਹਨਾਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ ਸਰ ਲੱਗਦਾ ਕਿ ਹੋਰ ਵੀ ਸਾਥੀ ਹੋਣਗੇ ਇਹਦੇ ਨਾਲ ਬਿਲਕੁਲ ਜੀ ਡਿਊਰਿੰਗ ਇਨਵੈਸਟੀਗੇਸ਼ਨ ਜੋ ਕੁਝ ਆਏਗਾ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੈਪਨ ਸਰ ਨਹੀਂ ਸਰ ਬੀ ਸਰ ਮਾ ਕੋ ਟਿਕਨੀ ਬੀ ਇਹ ਸਭ ਇਨਫੋਰਮੇਸ਼ਨ ਬਿਲਕੁਲ ਜੀ ਹਾਂ ਬੀ ਸਭ ਜੀ ਸਰ ਇਹ ਬਲਵਿੰਦਰ ਸਿੰਘ ਤੇ ਕੋਰਪੋਰੇਟਿੰਗ ਨੈਟ ਲਾਵਾ ਅਪੀਲ ਅੱਜ ਨਹੀਂ ਇਹਨਾਂ ਦੇ ਖਲਾਫ ਪਹਿਲਾਂ ਨਹੀਂ ਆਇਆ ਸਰ ਬੇਸਿਕਲੀ ਹੈ ਕੌਣ ਆ ਕੰਮ ਕੀ ਕਰਦੇ ਸੀ ਜਿਹਦੇ ਨਾਲ ਕਿਸ ਤਰ੍ਹਾਂ ਦਾ ਰਵਈਆ ਸੀ ਉਹ ਪਿੰਡ ਦੇ ਇਹ ਚੀਜ਼ ਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਕਿਉਂਕਿ ਅਜੇ ਇਹਨਾਂ ਨੂੰ ਇਹਨਾਂ ਦਾ ਲੈ ਕੇ ਰਿਮਾਂਡ ਫਿਰ ਇਹਨਾਂ ਤੋਂ ਅਸੀਂ ਪੁੱਛ-ਕਿਛ ਕਰਕੇ ਅਗਲੀਆਂ ਗੱਲਾਂ ਡੰਗਾਈ ਨਾਲ ਜਿਹੜੀਆਂ ਕਰਾਂਗੇ ਕਲੀਅਰ ਸਰ ਕਿੰਨੇ ਪੜੇ ਕਿੰਨੇ ਪੜੇ ਲਿਖੇ ਨੇ ਕੋਈ ਜੀ ਵੀ ਸ ਨਹੀਂ ਇਹ ਚੱਲ ਰਹੀ ਹੈ ਜੀ ਅਜੇ ਇਹਨਾਂ ਨੂੰ ਕਿੱਥੋਂ ਕਿੱਥੋਂ ਪੜੇ ਨੇ ਕੌਣ ਕੌਣ ਇਹਨਾਂ ਦੇ ਨਾਲ ਹੋਰ ਸਾਥੀ ਨੇ ਉਹ ਪੁੱਛ ਕੇ ਸੱਚ ਦੱਸੋ ਤੁਹਾਡੇ ਲਈ ਦੋ ਬੇਟੇ ਕਿੰਨਾ ਦਿਲ ਚਿਰ ਤੋਂ ਹੁੰਦੇ ਰਹੇ ਚਿੰਤ। ਹਾਂਜੀ ਦੋਨੋਂ ਬੇਟੇ ਜੀ ਹੈ ਨਾ ਉਹਨਾਂ ਜੀ ਵੀ ਐਡਵਰਟਾਈਜ਼ਰ ਹਾਂ। ਹਾਂ ਉਹਨਾਂ ਦੇ ਚਾਰ ਇੱਕ ਤੇ ਚਾਰ ਕੇਸ ਰਜਿਸਟਰਡ ਹੈ ਇੱਕ ਤੇ ਇੱਕ ਕੇਸ ਹੈ। ਇਹ ਪਾਕਿਸਤਾਨ ਵੀ ਜਾ ਕੇ ਆਏ ਨੇ ਆ ਕਿਸਾਤ ਨਹੀਂ ਇਹ ਗੱਲ ਅਜੇ ਕਲੀਅਰ ਨਹੀਂ ਹੋਈ। ਸਰ ਇਹਨਾਂ ਦਾ ਕੋਈ ਹੋਰ ਵੀ ਪਰਿਵਾਰਕ ਮੈਂਬਰ ਇਹ ਰਿਸ਼ਤੇ ਦਾ ਰੌਂਡ ਅਪ ਕੀਤਾ ਗਿਆ? ਨਹੀਂ ਜੀ ਇਹਨਾਂ ਦੋਨੋਂ ਤੋਂ ਲਾ ਬੋ। ਸਰ ਇਹ ਕਿਸਾਨ ਹੈਗੇ ਕਿ ਉਹ ਹੋਰ ਕੋਈ ਵੀ ਕਾਰੋਬਾਰ ਕਰਦੇ ਆ। ਇਹ ਦੱਸਾਂਗੇ ਜੀ ਅਜੇ ਪੁੱਛ ਲਈ ਇਹਨਾਂ ਜੋ ਕੁਝ ਕਿਛ ਚਾਹੇਗਾ ਉਹ ਤੁਹਾਨੂੰ ਸ਼ੇਅਰ ਕਰਾਂਗੇ ਗੱਲ। ਇਹਦੇ ਘਰ ਹੀ ਦਰ ਇਹਨਾਂ ਦੀ ਰਿ ਹਰੂ ਭੜਿਆ ਨਾ ਹਾਂਜੀ ਹਾਂਜੀ ਜਿਹੜਾ ਕੈਸ਼ ਕਿਥੇ ਕੋ ਕਰਕੇ ਰੱਖਿਆ ਸੀ ਸਰ ਘਰ ਵਿੱਚ ਇਹਨਾਂ ਨੇ ਇਹਨਾਂ ਦੇ ਤਿੰਨ ਬੈਗ ਸੀ ਜੀ ਅਲੱਗ-ਅਲੱਗ ਜਿਹਨਾਂ ਦੇ ਚਪਾਏ ਹੋਏ ਸੀਗਾ ਕੈਸ਼ ਤਸਰ ਹੋਰ ਕੁਛ ਇਹਦਾ ਕੋਈ ਦਸਤਾਵੇਜ਼ ਮਿਲੇ ਹੋਣ ਜਾਂ ਕੋਈ ਤਾਂ ਨਹੀਂ ਅਜੇ ਚੱਲ ਰਹੀ ਹੈ ਇਨਵੈਸਟੀਗੇਸ਼ਨ ਜੇ ਕੋਈ ਗੱਲ ਆਏਗੀ ਜਾਂ ਦਸਤਾਵੇਜ਼ ਰਿਕਵਰ ਹੋਣਗੇ ਸੇਅਰ ਕਰਾਂਗੇ ਤੁਹਾਡੇ ਕੋਲ ਮੋਬਾਈਲ ਜਾਂ ਲੈਪਟਾਪ ਮਿਲੇ ਜੀ ਉਹਨਾਂ ਚੋਂ ਇੱਕ ਇਹਨਾਂ ਤੋਂ ਪੰਜ ਮੋਬਾਈਲ ਨੇ ਇੱਕ ਲੈਪਟਾਪ ਹੈ ਜੀ ਉਹਨਾਂ ਤੋਂ ਕੋਈ ਇਨਫੋਰਮੇਸ਼ਨ ਮਿਲੀ ਹੈ ਹਾਂਜੀ ਉਹਨਾਂ ਚੋਂ ਇਨਫੋਰਮੇਸ਼ਨ ਉਹ ਭੇਜਾਂਗੇ ਜੀ ਉਹਨਾਂ ਤੋਂ ਕਰਾਂਗੇ ਕਲੀਅਰ नहीं ड्रगैरा नहीं पाती जी डिप्टी एस पी साहब ने सारी चीज़ें ब्रीफ कर दी हैं मैं ज़्यादा कुछ नहीं कहूँगा जो अठारह सौ बजे ऑपरेशन हुआ था ज्वाइंट और पुलिस ने हमारा बहुत सहयोग दिया और आखिर तक रात के तेईस सौ बजे तक जो भी कार्रवाई थी उसमें सारी मदद करी और पुलिस को जब भी हम भी बॉर्डर की बेल्ट में जो भी ऑपरेशन करते हैं जब भी इनको फ़ोन द्वारा या टेलीफोन द्वारा या वायरलेस द्वारा बुलाते हैं तो ये हमारा पूरा सहयोग करते हैं और इस काम में भी इन्होंने काफ़ी मदद की है डिप्टी yes. yes. एस पी साहब ने सारा बता दिया तो ये ऐसे ऐसे इंफॉर्मेशन थी उसके आधार पे ऑपरेशन तो किया गया ज्वाइंट तो उसमें ये अचीवमेंट हुआ है ये सब के सामने थीक है थीक। जो कि एक करोड़ आप बता दिया नाइन्टी सेवन लाख चौदह हजार और पाँच सौ कुछ रुपये तो ये मैंने बताया कि पुलिस हमारा हर जंग सहयोग करती है और जब भी हमारे बॉर्डर बेल्ट में जॉइंट नाके भी लग रहे हैं दोनों के रात के अंदर आप लोगों ने देखे भी हैं और हमारा काफ़ी अच्छा कोपरेशन है उसका ये जो अच्छा नहीं है अच्छा नतीजा है